ਜਿਹੜੀ ਪਹਿਲਾਂ ਦੀ ਪੁਰਾਣੀਆਂ ਮਨੌਤ ਸੀਗੀਆਂ, ਉਸ ਮਨੌਤ ਨੂੰ ਗੁਰੂ ਸਾਹਿਬ ਨੇ ਇਸ ਗੁਰਬਾਣੀ ਦੇ ਵਿੱਚ ਬਿਲਕੁਲ ਨੇਸਤਾ ਨਾਬੂਦ ਕਰਤਾ, ਖਤਮ ਕਰਤਾ ਵੀ ਤੁਹਾਨੂੰ ਦਿਖਦਾ ਹੋਏਗਾ ਵੱਡਾ। ਹੁਣ ਉਹ ਜਿਹੜੇ ਅਜਾਣ ਨੇ, ਜਿਹੜੇ ਜਿਹੜੀ ਉੱਪਰ ਲਿਸਟ ਆਪਾਂ ਡਿਸਕਸ ਕੀਤੀ ਹੈ ਹੁਣੇ, ਉਹ ਪੱਚ ਪੱਚ ਮਤਲਬ ਕਿ ਉਹ ਕੋਸ਼ਿਸ਼ਾਂ ਕਰ ਕਰਕੇ ਮੂਏ ਪਏ ਨੇ, ਅੰਦਰੋਂ ਦੀ ਆਤਮਿਕ ਲੈਵਲ ਦੇ ਉੱਤੇ ਉਹਨਾਂ ਦਾ ਨਿ- ਨਿਘਾਰ ਹੋਇਆ ਪਿਆ।
Appeal. Viewers are requested to get information and objective of this mission. Kindly spare some time to watch the introduction video, link given in the description box of this video, and share the same information with others too. Regards. Mission APNA AMAR ANAND.
Zoom ਤੇ ਜਿੰਨੇ ਵੀਰ ਭੈਣ ਜੁੜੇ ਆ ਜੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਇਹ ਮੁਹਿੰਮ ਆਪਣਾ ਅਮਰ ਆਨੰਦ, ਇੱਥੇ ਅਸੀਂ ਘੱਟ ਪ੍ਰਚਾਰੀ ਜਾ ਰਹੀ ਗੁਰਬਾਣੀ ਨੂੰ ਸਾਂਝਾ ਕਰਦੇ ਆ ਤੇ ਇੱਕ ਦੂਜੇ ਦੀ ਮਦਦ ਲੈ ਕੇ, ਇੱਕ ਦੂਜੇ ਦੀ ਸਹਾਰਾ ਲੈ ਕੇ ਪੁਆਇੰਟ ਦੇਖਦੇ ਹਾਂ ਵੀ ਗੁਰੂ ਸਾਹਿਬ ਦਾ ਸੁਨੇਹਾ ਸਾਡੇ ਵਾਸਤੇ ਕੀ ਹੈ। ਬਾਣੀ ਐਸੀ ਬਾਣੀ ਹੈ ਜਿਹੜੀ ਸਾਨੂੰ ਅ, ਝੰਜੋੜਦੀ ਹੈ ਅੰਦਰੋਂ ਦੀ, ਸਾਨੂੰ ਅਮ, ਸਾਡੇ ਮਾਨਸਿਕ ਅਵਸਥਾ ਨੂੰ ਪ੍ਰਬਲ ਕਰਦੀ ਹੈ, ਸਾਨੂੰ ਤਾਕਤ ਮਿਲਦੀ ਹੈ ਉਹਦੇ ਨਾਲ ਵੀ ਗੁਰਬਾਣੀ ਦਾ ਸੁਨੇਹਾ ਕੀ ਹੈ ਸਾਡੇ ਵਾਸਤੇ। ਪਰ ਜੇ ਅਸੀਂ ਉਹਨੂੰ ਵਿਚਾਰਿਆ ਨਹੀਂ ਤੇ ਸਾਡੇ ਸਾਡੀ ਉਹ ਜਿਹੜੀ ਜਾਗ੍ਰਿਤੀ ਹੈ ਉਹ ਨਹੀਂ ਬਣ ਪਾਏਗੀ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ, ਥੋੜ੍ਹਾ ਜਿਹਾ ਅਸੀਂ ਟਾਈਮ ਤੋਂ ਵੀ ਲੇਟ ਚੱਲ ਰਹੇ ਹਾਂ, ਮੈਂ ਅੱਜ ਦਾ ਸ਼ਬਦ ਜਿਹੜਾ ਹੈ ਸਾਹਮਣੇ ਡਿਸਪਲੇ ਕਰ ਦਿੰਦਾ ਜੀ, ਤੇ ਇੱਕ ਵਾਰੀ ਪੜ੍ਹਦੇ ਹਾਂ ਤੇ ਫਿਰ ਰਲ ਮਿਲ ਕੇ ਉਹਦੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਇੱਥੇ ਗੁਰਬਾਣੀ ਦਾ ਸੁਨੇਹਾ ਕੀ ਹੈ ਉਹਨੂੰ ਆਪਾਂ ਸਮਝ ਕੇ ਚੱਲੀਏ ਜੀ। ਉਮੀਦ ਕਰਦੇ ਹਾਂ ਸਕਰੀਨ ਸਾਹਮਣੇ ਠੀਕ ਨਜ਼ਰ ਆ ਰਹੀ ਹੈ। ਅੱਜ ਦਾ ਜਿਹੜਾ ਸ਼ਬਦ ਅਸੀਂ ਡਿਸਕਸ ਕਰ ਰਹੇ ਹਾਂ ਉਹ ਅੰਕ ਤਿੰਨ ਸੌ ਪੰਜ ਦੇ ਉੱਪਰ ਅੰਕਿਤ ਹੈ ਜੀ। ਜਿਹੜੀ ਅਸੀਂ ਪਿੱਛੋਂ ਦੀ ਤਿੰਨ ਸ਼ਬਦ ਲਏ ਸੀਗੇ ਉਹ, ਉਹ, ਉਹ ਅਸੀਂ ਕਰ ਰਹੇ ਹਾਂ। ਤੇ ਉਹਦੇ ਵਿੱਚ ਹੁਣ ਅੱਗੇ ਪੌੜੀ ਨੂੰ ਅਸੀਂ, ਅਹ, ਡ-, ਅਹ, ਵਿਚਾਰਾਂਗੇ। ਪਹਿਲੇ ਪੜ੍ਹਦਾ ਜੀ ਇੱਕ ਵਾਰੀ, ਤੇ ਜਿੱਥੇ ਕਿਤੇ ਕੋਈ ਊਣਤਾਈ ਰਹਿ ਜਾਏ ਕਾਈਂਡਲੀ ਮੇਰਾ ਸਾਥ ਦੇ ਦੇਣਾ। ਤੇ ਗੁਰੂ ਸਾਹਿਬ ਹੁਣ ਸਾਨੂੰ ਗੁਰਬਾਣੀ ਨਾਲ ਹੀ ਹੁਕਮ ਕਰਦੇ ਨੇ। ਪੌੜੀ, ਤੂੰ ਸਾਹਿਬ ਅਗਮ ਦਿਆਲ ਹੈ, ਵੱਡ ਦਾਤਾ ਦਾਣਾ, ਤੁਧ ਜੇਵਡ ਮੈਂ ਹੋਰ ਕੋ ਦਿਸ ਨ ਆਵਈ, ਤੂੰ ਹੈ ਸੁਘੜ ਮੇਰੇ ਮਨ ਭਾਣਾ। ਮੋਹ ਕੁਟੁੰਬ ਦਿਸ ਆਵਦਾ, ਸਭ ਚੱਲਣ ਹਾਰਾ ਆਵਣ ਜਾਣਾ। ਜੋ ਬਿਨ ਸੱਚੇ ਹੋਵਤ, ਮਾਫ ਕਰਨਾ, ਜੋ ਬਿਨ ਸੱਚੇ ਹੋਰਤ ਚਿਤ ਲਾਇੰਦੇ, ਸੇ ਕੁੜਿਆਰ ਕੂੜਾ ਤਨ ਮਾਣਾ, ਤਿੰਨ ਮਾਣਾ।
ਹੋਰ ਹੋਰ। ਤਿੰਨ ਮਾਣਾ, ਤਿੰਨ।
ਜੀ। ਨਾਨਕ ਸੱਚ ਧਿਆਏ ਤੂੰ ਬਿਨ ਸੱਚੇ ਪਚ ਪਚ ਮੂਏ ਅਜਾਣਾ। ਜੀ ਵੀਰ ਜੀ, ਰਘਵੀਰ ਜੀ, ਅੱਜ ਤੁਸੀਂ ਕੋਸ਼ਿਸ਼ ਕਰੋ, ਆਪਾਂ ਰਲ ਮਿਲ ਕੇ ਕਰਦੇ ਹਾਂ।
ਨਹੀਂ, मैंने ਥੋੜਾ ਪਹਿਲਾਂ ਹੋਮਵਰਕ ਕੀਤਾ ਹੋਤਾ ਠੀਕ ਰਹਿੰਦਾ ਜੀ।
ਅੱਛਾ ਅੱਛਾ ਅੱਛਾ।
ਤੇ ਅਚਨਚੇਤ ਥੋੜਾ ਜਿਹਾ ਮੈਨੂੰ ਮੁਸ਼ਕਿਲ ਹੋ ਜਾਂਦਾ।
ਅੱਛਾ, ਚਲੋ ਮੈਂ ਕੋਸ਼ਿਸ਼ ਕਰਦਾ, ਫਿਰ ਆਪਾਂ ਰਲ ਮਿਲ ਕੇ ਕਰ ਲੈਣਾ।
ਹਾਂ, ਤੁਸੀਂ ਤੁਸੀਂ ਪਲੀਜ਼।
ਹਾਂ, ਅਹ ਦੇਖੋ, ਇੱਥੇ ਜਿਹੜਾ ਅਸੀਂ ਅਹ ਪਹਿਲੇ ਵੀ ਜਿਹੜੀ ਇਸੀ ਸ਼ਬਦ ਦੀ ਵਿਚਾਰ ਕਰਦੇ ਆਏ ਨਾ ਉੱਪਰੋਂ ਦੀ, ਸੋ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦੇ ਰਹੇ ਨੇ ਵੀ ਤੂੰ ਕੁਛ ਨਾ ਕੁਛ ਅਹ ਪਰਮਵੀਰ ਸਿੰਘ, ਤੂੰ ਕੁਛ ਨਾ ਕੁਛ ਕੰਮ ਜਿਹੜਾ ਉਹ ਠੀਕ ਨਹੀਂ ਕਰ ਰਿਹਾ ਤੇ ਤੇਰੀ ਜਿਹੜੀ ਆਤਮਿਕ ਅਵਸਥਾ ਹੈ ਉਹ ਠੀਕ ਨਹੀਂ ਆ ਰਹੀ। ਮੈਨੂੰ ਤਾਂ ਸਾਰੀ ਗੁਰਬਾਣੀ ਇਸ ਤਰ੍ਹਾਂ ਹੀ ਸੰਬੋਧਨ ਕਰਦੀ ਦਿਖਦੀ ਹੈ ਕਿ ਮੇਰੇ ਨਾਲ ਜਿਵੇਂ ਗੱਲ ਮੈਂ ਕਹਿ ਰਿਹਾ ਵੀ ਸਾਡੇ ਨਾਲ ਗੱਲ ਕਰਦੀ ਹੈ, ਪਰ ਅਸੀਂ ਉਹਨੂੰ ਕਿਤੇ ਨਾ ਕਿਤੇ ਪੁਰਾਣੀ ਸੋਚ ਦੇ ਮੁਤਾਬਕ ਅਸੀਂ ਇਸ ਬਾਣੀ ਨੂੰ ਇੱਕ ਰਟਨ ਤੇ ਰੋਜ਼ ਦੀ ਕਿਰਿਆ ਦੇ ਵਿੱਚ ਸ਼ਾਮਿਲ ਕਰ ਲਿਆ, ਪਰ ਉਹਨੂੰ ਅਸੀਂ ਹਜਮ ਨਹੀਂ ਕੀਤਾ, ਪੀਤਾ ਨਹੀਂ। ਸੋ ਇੱਥੇ ਹੁਣ ਗੁਰੂ ਸਾਹਿਬ ਕਹਿ ਰਹੇ ਨੇ, ਤੂੰ ਸਾਹਿਬ ਅਗਮ ਦਿਆਲ ਹੈ, ਵੱਡ ਦਾਤਾ ਦਾਣਾ। ਹੁਣ ਤੂੰ ਸਾਹਿਬ ਦਾ ਮਤਲਬ ਹੋ ਗਿਆ, ਹੁਣ ਜਾਂ ਤਾਂ ਇਹ ਉਸ ਏਕੰਕਾਰ ਨੂੰ, ਅਕਾਲ ਪੁਰਖ ਨੂੰ ਸੰਬੋਧਨ ਕਰ ਰਹੇ ਨੇ, ਤੇ ਜਾਂ ਮੈਂ ਇਹ ਜੇ ਕੋਈ ਕਈ ਵੀਰ ਹੁੰਦੇ ਨੇ ਜਿਹੜੇ ਅੰਦਰ ਲੈ ਜਾਂਦੇ ਨੇ, ਉਹ ਕਹਿੰਦੇ ਤੂੰ ਮਤਲਬ ਤੈਨੂੰ ਖੁਦ ਨੂੰ ਕਿਹਾ, ਪਰਮਵੀਰ ਤੈਨੂੰ ਖੁਦ ਨੂੰ ਕਿਹਾ। ਸੋ ਮੈਨੂੰ ਇਹ ਉਹ ਉਹ ਘੱਟ ਲੱਗਦਾ ਵੀ ਅੰਦਰ ਦੀ ਗੱਲ ਨਹੀਂ ਹੈ, ਇਹ ਗੁਰੂ ਸਾਹਿਬ ਆਪਣੀ ਗੱਲ ਦੱਸ ਰਹੇ ਨੇ, ਆਪਣੇ ਵੱਲੋਂ ਦੱਸ ਰਹੇ ਨੇ ਵੀ ਉਹ ਸਾਹਿਬ ਜਿਹੜਾ ਹੈ ਅਗਮ ਹੈ, ਅੱਗਾ ਤਾਂ ਅੱਗੇ ਹੈ, ਦਿਆਲ ਹੈ, ਉਹ ਵੱਡਾ ਹੈ, ਉਹ ਦਾਤਾ ਹੈ, ਦਾਣਾ ਦੇਣ ਵਾਲਾ ਜਿਹੜਾ ਹੈ ਉਹ ਹੈ। ਇਹਦਾ ਮਤਲਬ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਕਿਉਂ ਲਿਖਿਆ ਸੀ ਇਹਨਾਂ ਨੇ, ਗੁਰਬਾਣੀ ਕਿਉਂ ਲਿਖੀ ਸੀ, ਇਹ ਵਾਲੀ ਬਾਣੀ ਕਿਉਂ ਲਿਖੀ? ਇਸ ਕਰਕੇ ਲਿਖੀ ਕਿਉਂਕਿ ਮੈਂ ਕੁਛ ਨਾ ਕੁਛ ਮੇਰੇ ਕਰਮ ਐਸੇ ਸੀ ਜਿਹਦੇ ਵਿੱਚ ਮੈਂ ਬਾਹਰ ਢੋਲਦਾ ਸੀ ਕਿਸੇ ਨੂੰ, ਵੀ ਮੈਨੂੰ ਇਹ ਵਾਲੀ ਕਿਰਿਆ ਕਰਨ ਤੋਂ ਬਾਅਦ ਮੈਨੂੰ ਉਹ ਮੇਰੇ ਤੇ ਦਿਆਲ ਹੋ ਜਾਏਗਾ, ਮੇਰੇ ਤੇ ਬਖਸ਼ਿਸ਼ ਕਰੇਗਾ, ਮੇਰੇ ਤੇ ਕੁਛ ਨਾ ਕੁਛ ਉਹ ਰਹਿਮਤ ਕਰੇਗਾ, ਮੈਨੂੰ ਮੈਨੂੰ ਉਹ ਕੋਈ ਦਾਤ ਦੇ ਦੇਗਾ। ਦਾਤ ਦੀ ਬੜੀ ਲੰਬੀ ਲਿਸਟ ਹੈ, ਮੈਂ ਸ਼ਾਰਟ ਦੇ ਵਿੱਚ ਹੀ ਇਹਨੂੰ ਕਰ ਰਿਹਾ। ਤੇ ਉਹ ਬਾਹਰ ਕਿਤੇ ਖੜਾ ਕਰ ਰਹੇ ਸੀਗੇ ਦੁਨੀਆ ਵਾਲੇ, ਤੇ ਇੱਥੇ ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਸਾਹਿਬ ਅਗਮ ਦਿਆਲ ਹੈ, ਵੀ ਉਹ ਐਸਾ ਸਾਹਿਬ ਹੈ ਜਿਹੜਾ ਅਗਮ ਹੈ, ਉਹ ਦਿਆਲ ਹੈ। ਵੱਡ ਦਾਤਾ ਦਾਣਾ, ਵੱਡਾ ਹੈ ਉਹ ਦਾਤਾ ਦੇਣ ਵਾਲਾ ਵੱਡਾ ਹੈ, ਜਾਂ ਵੱਡੀ ਦਾਤ ਹੀ ਦਿੰਦਾ ਹੈ। ਇਹਨੂੰ ਦੋ ਪੱਖ ਤੋਂ ਲੈ ਸਕਦੇ ਹਾਂ। ਫਿਰ ਉਹਨੂੰ ਹੀ ਸੰਬੋਧਨ ਕਰਕੇ ਕਹਿੰਦੇ ਨੇ ਤੁਧ ਜੇਵਡ ਤੇਰੇ ਜੈਸਾ ਮੈਂ ਹੋਰ ਕੋ ਦਿਸ ਨਾਹੀ, ਦਿਸ ਨਾ ਆਵਨੀ ਆਵੀ।
ਤੂੰ ਹੈ ਸੁਘੜ ਮੇਰੇ ਮਨ ਭਾਣਾ। ਹੁਣ ਕਹਿੰਦੇ ਮੈਨੂੰ ਤੇਰੇ ਜੈਸਾ, ਤੇਰੇ ਤੋਂ ਵੱਡਾ, ਤੇਰੇ ਬਰਾਬਰ ਦਾ ਮੈਨੂੰ ਹੋਰ ਕੋਈ ਨਹੀਂ ਦਿਸਿਆ, ਨਾ ਆਵਈ, ਮੇਰੀ ਨਜ਼ਰ ਦੇ ਵਿੱਚ ਨਹੀਂ ਆਉਂਦਾ। ਹੁਣ ਇੱਥੇ ਦੇਖੋ ਕਮਾਲ ਦੀ ਗੱਲ ਕੀ ਹੈ, ਜਿਹੜੀ ਪਹਿਲਾਂ ਦੀ ਪੁਰਾਣੀਆਂ ਮਨੌਤ ਸੀਗੀਆਂ, ਉਸ ਮਨੌਤ ਨੂੰ ਗੁਰੂ ਸਾਹਿਬ ਨੇ ਇਸ ਗੁਰਬਾਣੀ ਦੇ ਵਿੱਚ ਬਿਲਕੁਲ ਨੇਸਤਾ ਨਾਬੂਦ ਕਰਤਾ, ਖਤਮ ਕਰਤਾ। ਵੀ ਤੁਹਾਨੂੰ ਦਿਖਦਾ ਹੋਏਗਾ ਵੱਡਾ ਵੀ ਇਹ ਵਾਲਾ ਨਾਮ ਜਿਹੜਾ ਹੈ, ਇਹ ਵਾਲਾ ਇਹ ਪਰਸਨੈਲਿਟੀ ਜਿਹੜੀ ਹੈ ਬੜੀ ਵੱਡੀ ਹੈ, ਇਹਦੇ ਤੋਂ ਸਾਰੀਆਂ ਦਾਤਾਂ ਮਿਲਣਗੀਆਂ। ਕੋਈ ਕਹਿੰਦਾ ਜੀ ਮੈਂ ਪੰਜ ਸੌ ਫੁੱਟ ਦੀ ਮੂਰਤੀ ਬਣਾਤੀ, ਮੈਨੂੰ ਇੱਥੋਂ ਦੀ ਸਭ ਕੁਝ ਮਿਲਦਾ ਹੈ। ਕੋਈ ਕਹਿੰਦਾ ਮੈਂ ਡੇਢ ਇੰਚ ਦੀ ਮੂਰਤੀ ਬਣਾਤੀ, ਮੈਨੂੰ ਇੱਥੋਂ ਦੀ ਮਿਲਦਾ ਹੈ। ਕੋਈ ਕਹਿੰਦਾ ਜਿਵੇਂ ਮੈਂ ਇੱਕ ਪਾਸੇ ਮੂੰਹ ਕਰਕੇ ਬੈਠਦਾ, ਇੱਕ ਡਾਇਰੈਕਸ਼ਨ ਵੱਲ ਧਿਆਨ ਰੱਖਦਾ ਤੇ ਮੇਰੀ ਮਨੋਕਾਮਨਾ ਉੱਥੋਂ ਪੂਰੀ ਹੁੰਦੀ ਹੈ। ਤੇ ਕੋਈ ਪਾਤਾਲ ਦੇ ਵਿੱਚ ਲੱਭਦਾ ਹੈ, ਕੋਈ ਆਕਾਸ਼ ਦੇ ਵਿੱਚ ਲੱਭਦਾ ਹੈ, ਕੋਈ ਇੱਥੇ ਤੱਕ ਵੀ ਚਲੇ ਗਏ, ਕੋਈ ਅੰਦਰ ਖੋਜਣ ਲੱਗ ਗਿਆ ਵੀ ਮੈਂ ਅੰਦਰ ਖੋਜਦਾ, ਮਨ ਦੇ ਨਾਲ ਹੱਠ ਕਰਦੇ ਹਾਂ। ਸੋ ਬੜੇ ਪ੍ਰਕਾਰ ਦੀਆਂ ਜਿਹੜੀਆਂ ਗੱਲਾਂ ਨੇ, ਮੈਨੂੰ ਲੱਗਦਾ ਇਸ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਸਾਰਿਆਂ ਦੀ ਥਾਟਸ ਨੂੰ ਨੇਸਤਾ ਨਾਬੂਦ ਕਰਤਾ। ਕੀ ਕਹਿ ਕੇ? ਤੁਧ ਜੇਵਡ ਤੇਰੇ ਬਰਾਬਰ ਦਾ, ਉਹ ਸਾਰੇ ਛੋਟੇ ਕਰਤੇ ਗੁਰੂ ਸਾਹਿਬ ਨੇ। ਮੈਂ ਹੋਰ ਕੋ ਦੀਸ ਨਾ ਆਵਈ, ਤੂੰ ਹੈ ਸੁਘੜ, ਤੂੰ ਹੀ ਸੰਘਣਾ ਹੈ, ਤੂੰ ਹੀ ਮਤਲਬ ਸਰਵੋਤਮ ਹੈ। ਸੁਘੜ ਮਤਲਬ ਇੱਕ ਜਗ੍ਹਾ ਤੇ ਆਪਾਂ ਕਹਿੰਦੇ ਆ ਸੁਘੜ ਦਾ ਮਤਲਬ, ਮੈਂ ਕੋਸ਼ਿਸ਼ ਕਰਦਾ, ਤੂੰ ਹੈ ਸੁਘੜ, ਇੰਟੈਲੀਜੈਂਸੀ ਦਾ ਲੈਵਲ, ਹਾਈਐਸਟ ਲੈਵਲ। ਮੇਰੇ ਮਨ, ਮੇਰਾ ਮਨ ਭਾਣਾ, ਹੁਣ ਮੇਰਾ ਮਨ ਜਿਹੜਾ ਹੈ ਉਹ ਭਾਣਾ, ਭਾਣੇ ਵਿੱਚ ਆ ਗਿਆ। ਇੱਥੇ ਮਨ ਨੂੰ, ਸਿਹਾਰੀ ਨੂੰ ਜਿੰਨਾ ਕੁ ਮੈਂ ਸਮਝਿਆ ਉਨੀ ਕੁ ਸਾਂਝ ਕਰਦਾ। ਮੇਰਾ ਮਨ ਭਾਣਾ, ਮੇਰੇ ਮਨ ਦੇ ਵਿੱਚ ਭਾਣਾ ਵਰਤ ਗਿਆ, ਇਹ ਚੀਜ਼ ਨੂੰ ਮੈਂ ਸਰਟੀਫਾਈ ਕਰ ਲਿਆ। ਅੱਗੇ ਹੁਣ ਕਹਿੰਦੇ ਨੇ ਮੋਹ ਕੁਟੰਬ ਦਿਸ ਆਵਦਾ, ਸਭ ਚੱਲਣ ਹਾਰਾ ਆਵਣ ਜਾਣਾ। ਹੁਣ ਮੋਹ ਕਹਿ ਸਕਦੇ ਆ ਨੂੰ ਮੋਹੇ ਪੜ੍ਹਦੇ ਆ, ਹਰ ਕਿਸੇ ਦੀ ਆਪਣੀ ਪੜ੍ਹਨ ਦੀ ਸਟਾਈਲ ਹੈ, ਪਰ ਮੈਨੂੰ ਇੱਥੇ ਜਿਹੜਾ ਦਿਖਦਾ ਵੀ ਮੋਹੇ ਕੁਟੁੰਬ, ਮੈਨੂੰ ਮੇਰਾ ਜਿਹੜਾ ਕੁਟੁੰਬ ਹੈ, ਮੇਰਾ ਹੁਣ ਅੰਦਰ ਦਾ ਕੁਟੁੰਬ ਵੀ, ਜਿਹੜੀਆਂ ਮੇਰੀਆਂ ਅਸੀਂ ਵਿਕਾਰ ਕਹਿ ਲੈਂਦੇ ਹਾਂ, ਮੇਰਾ ਪਰਿਵਾਰ ਕਹਿ ਲੈਂਦੇ ਹਾਂ ਕਈ ਵਾਰੀ, ਤੇ ਆ ਆਲੇ ਦੁਆਲੇ ਦਾ ਜੇ ਸਰੀਰਕ ਰੂਪ ਦੇ ਵਿੱਚ ਵੀ ਦੇਖੀਏ ਤੇ ਅਸੀਂ ਉਹ ਵੀ ਗਿਣ ਸਕਦੇ ਹਾਂ। ਦਿਸ ਆਵਦਾ, ਜਿਹੜਾ ਆ ਰਿਹਾ, ਜਿਹੜਾ ਆ ਰਿਹਾ, ਸਭ ਚੱਲਣ ਹਾਰਾ ਆਵਣ ਜਾਣਾ, ਉਹ ਸਾਰਾ ਕੁਝ ਜਿਹੜਾ ਹੈ ਉਹ ਨਿਰੰਤਰ ਚੱਲਦਾ ਹੈ, ਕਦੀ ਆਏਗਾ ਕਦੀ ਜਾਏਗਾ, ਉਹ ਆ ਰਿਹਾ ਜਾ ਰਿਹਾ ਵਾਲੀ ਅਵਸਥਾ ਦੇ ਵਿੱਚ ਗੁਰੂ ਸਾਹਿਬ ਨੇ ਇੱਥੇ ਦੱਸ ਦਿੱਤਾ। ਜੋ ਬਿਨ ਸੱਚੇ ਹੋਰਤ ਚਿੱਤ ਲਾਇਦੇ, ਸੇ ਕੁੜਿਆਰ ਕੂੜਾ ਤਿੰਨ ਮਾਣਾ। ਹੁਣ ਦੇਖੋ ਐਸੀ ਗੱਲ ਨੂੰ ਜਿਹੜੀ ਉੱਪਰ ਤੁਧ ਜੇਵਡ ਮੈਂ ਹੋਰ ਕੋ ਦਿਸ ਨਾ ਆਵਈ, ਉਹ ਵਾਲੀ ਗੱਲ ਨੂੰ ਫਿਰ ਇੱਥੇ ਸਰਟੀਫਿਕੇਸ਼ਨ ਮਿਲ ਜਾਂਦੀ ਹੈ। ਇੱਥੇ ਗੁਰੂ ਸਾਹਿਬ ਗੁਰਬਾਣੀ ਫਿਰ ਪ੍ਰੋੜਤਾ ਕਰਦੀ ਹੈ, ਜੋ ਬਿਨ ਸੱਚੇ ਹੋਰਤ। ਹੁਣ ਹੋਰਤ ਦਾ ਮਤਲਬ ਮੈਨੂੰ ਬਹੁਤ ਜ਼ਿਆਦਾ ਨਹੀਂ ਪਤਾ। ਹੋਰਤ ਦਾ ਮਤਲਬ ਜਿਹੜੇ ਹੋਰ ਹੋਰਾਂ ਦੇ ਪ੍ਰਤੀ ਹਾਂਜੀ, ਹੋਰ, ਹਾਂਜੀ, ਅਦਰਸ ਦੇ ਡਿਪੈਂਡੈਂਸੀ ਦਿਖਾ ਰਹੇ ਨੇ। ਹਾਂਜੀ, ਅਦਰਸ ਦੇ ਉੱਪਰ ਡਿਪੈਂਡੈਂਸੀ ਦਿਖਾ ਨੇ, ਸੱਚੇ ਨੂੰ ਛੋੜ ਕੇ, ਇੱਕ ਅਕਾਲ ਪੁਰਖ ਨੂੰ ਛੋੜ ਕੇ, ਇੱਕ ਉਸ ਰੱਬ ਨੂੰ ਛੋੜ ਕੇ ਦੀ ਗੱਲ ਕਰਦੇ ਨੇ। ਉਹਨੂੰ ਛੋੜ ਕੇ ਸੱਚੇ ਹੋਰਤ ਚਿੱਤ ਲਾਇੰਦੇ, ਆਪਣਾ ਧਿਆਨ ਉੱਥੇ ਕੇਂਦਰਿਤ ਕਰਦੇ ਨੇ, ਜਿਹੜੀ ਲਿਸਟ ਮੈਂ ਥੋੜੀ ਜਿਹੀ ਡਿਸਕ੍ਰਾਈਬ ਕੀਤੀ ਹੈ। ਸੇ ਉਹ ਲੋਕ ਕੁੜਿਆਰ ਕੂੜਾ ਤਿਨ ਮਾਣਾ, ਉਹਨਾਂ ਨੂੰ ਉਸੀ ਝੂਠ ਦੇ ਉੱਪਰ, ਕੁੜਿਆਰ ਮਤਲਬ ਝੂਠਾ, ਕੂੜ ਦਾ ਮਤਲਬ ਝੂਠਾ, ਕੁੜਿਆਰ ਦਾ ਮਤਲਬ ਝੂਠਾ, ਤੇ ਕੁੜਿਆਰ ਕੂੜ ਦਾ, ਸੌਰੀ, ਕੁੜਿਆਰ ਮਤਲਬ ਜਿਹੜਾ ਕੂੜ ਦੇ ਉੱਪਰ ਬੈਠ ਕੇ ਵਿਸ਼ਵਾਸ ਕਰਨ ਵਾਲਾ, ਕੁੜਿਆਰ ਕੂੜਾ ਤਿੰਨ ਮਾਣਾ, ਉਹਨਾਂ ਨੂੰ ਉਸੀ ਝੂਠ ਦੇ ਉੱਪਰ ਹੀ, ਉਹ ਆਪ ਝੂਠੇ ਨੇ। ਕੁੜਿਆਰ ਦਾ ਮਤਲਬ ਝੂਠੇ ਤੇ ਕੂੜ ਦਾ ਮਤਲਬ, ਕੂੜਾ ਦਾ ਮਤਲਬ ਝੂਠ। ਕੁੜਿਆਰ ਜਿਹੜੇ ਨੇ ਉਹਨਾਂ ਨੂੰ ਉਸੀ ਝੂਠ ਦੇ ਉੱਤੇ ਹੀ ਮਾਣ ਹੋਈ ਜਾਂਦਾ ਹੈ। ਅੱਗੇ ਅਖੀਰੀ ਪੰਕਤੀ 'ਚ ਕਹਿ ਰਹੇ ਨੇ ਨਾਨਕ ਆਪਣੇ ਆਪ ਦਾ ਨਾਮ ਲੈ ਕੇ, ਸੱਚ ਧਿਆਏ ਤੂੰ ਬਿਨ ਸੱਚੇ ਪਚ ਪਚ ਮੋਏ ਅਜਾਣਾ। ਹੁਣ ਨਾਨਕ ਜੀ ਆਪਣੇ ਪਿੱਛੇ ਕਹਿ ਰਹੇ ਨੇ, ਇੱਕ ਸੈਕਿੰਡ ਜੀ, ਪਿੱਛੋਂ ਦੀ ਸਾਊਂਡ ਆ ਰਹੀ ਹੈ ਗਜਿੰਦਰ ਵੀ ਜੀ, ਥੋੜਾ ਜਿਹਾ ਥੋੜਾ ਧਿਆਨ ਰੱਖੋ, thank you. ਹੁਣ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ, ਗੁਰਬਾਣੀ ਦੇ ਰੂਪ ਦੇ ਵਿੱਚ ਸਾਨੂੰ ਸਾਹਮਣੇ ਦੱਸ ਰਹੇ ਨੇ, ਨਾਨਕ ਆਪਣਾ ਨਾਮ ਲੈ ਕੇ ਦੱਸ ਰਹੇ ਨੇ, ਸੱਚ ਧਿਆਏ ਤੂੰ, ਤੂੰ ਸਿਰਫ ਸੱਚ ਦਾ ਧਿਆਨ ਕਰ, ਤੂੰ ਸਿਰਫ ਸੱਚ ਦੇ ਨਾਲ ਜੁੜ। ਹੁਣ ਸੱਚ ਥੋੜੀ ਜਿਹੀ ਵਰਸਟੈਲਿਟੀ ਲੈ ਲੈਂਦੇ ਹਾਂ। ਸੱਚ ਦਾ ਮਤਲਬ ਆਪਣਾ ਇਨਰ ਇਨਸਟਿੰਕਟ, ਆਪਣਾ ਅੰਦਰ ਦਾ, ਅੰਦਰ ਦੀ ਥਾਟਫੁਲਨੈਸ ਜਿਹਦੇ ਨਾਲ ਤੈਨੂੰ ਆਰਾਮ ਚਾਹੀਦਾ ਹੈ। ਜਿਵੇਂ ਸਾਡੀ ਮੁਹਿੰਮ ਦਾ ਨਾਮ ਵੀ ਹੈਗਾ ਆਪਣਾ ਅਮਰ ਆਨੰਦ, ਐਸਾ ਆਨੰਦ ਜਿਹੜਾ ਤੈਨੂੰ ਸਦੀਵੀ ਰਵੇ, ਅਮਰ ਰਵੇ, ਇਨਫਾਨਾਈਟ ਤੱਕ ਰਵੇ, ਉਹ ਤਾਂ ਹੀ ਪ੍ਰਾਪਤ ਹੋਣਾ ਜਦੋਂ ਤੁਸੀਂ ਸੱਚ ਦੇ ਨਾਲ ਜੁੜੇ ਹੋ, ਜਿਹਨੂੰ ਅੰਗਰੇਜ਼ੀ ਵਿੱਚ ਇਨਰ ਇਨਸਟਿੰਕਟ ਵੀ ਕਹਿ ਸਕਦੇ ਹਾਂ, ਆਪਣਾ ਧਿਆਨ ਲਗਾ ਕੇ ਕਹਿ ਸਕਦੇ ਹਾਂ। ਸੱਚ ਦੇ ਨਾਲ ਹਰ ਗੱਲ ਨੂੰ ਪਰਖਣ ਦੀ ਬੁੱਧੀ ਜਦੋਂ ਮਿਲ ਜਾਏ, ਉਹ ਸੱਚ ਦੇ ਨੇੜੇ ਆ ਜਾਂਦਾ ਹੈ। ਧਿਆਏ ਤੂੰ, ਹਰ ਵੇਲੇ ਤੂੰ ਉਹਦਾ ਧਿਆਨ, ਉਹਦਾ ਧਿਆਨ ਰੱਖ। ਬਿਨ ਸੱਚੇ, ਹੁਣ ਉਸੀ ਸੱਚ ਦੇ ਬਗੈਰ, ਪਚ ਪਚ ਮੂਏ ਅਜਾਣਾ। ਹੁਣ ਉਹ ਜਿਹੜੇ ਅਜਾਣ ਨੇ, ਜਿਹੜੇ ਜਿਹੜੀ ਉੱਪਰ ਲਿਸਟ ਆਪਾਂ ਡਿਸਕਸ ਕੀਤੀ ਹੈ ਹੁਣੇ, ਉਹ ਪਚ ਪਚ ਮਤਲਬ ਕਿ ਉਹ ਕੋਸ਼ਿਸ਼ਾਂ ਕਰ ਕਰਕੇ ਮੂਏ ਪਏ ਨੇ, ਅੰਦਰੋਂ ਦੀ ਆਤਮਕ ਲੈਵਲ ਦੇ ਉੱਤੇ ਉਹਨਾਂ ਦਾ ਨਿਘਾਰ ਹੋਇਆ ਪਿਆ। ਮੂਏ ਦਾ ਮਤਲਬ ਅਹ ਮਾਨਸਿਕ ਤੌਰ ਤੇ ਮਰੇ ਹੋਏ ਨੇ, ਉਹਨਾਂ ਦਾ ਜਿਹੜਾ ਖਿੜਾ ਹੈ, ਚੜ੍ਹਦੀ ਕਲਾ ਵਾਲਾ ਜਿਹੜਾ ਖਿੜਾ ਹੈ, ਉਹ ਉਹਨਾਂ ਦੇ ਕੋਲ ਨਹੀਂ ਹੈ। ਸੋ ਇੱਥੇ ਤੱਕ ਮੈਨੂੰ ਇੰਨਾ ਸਮਝ ਆਇਆ ਜੀ। ਮੈਨੂੰ ਇਹਦੇ ਇਹ ਬਾਣੀ ਪੜ੍ਹ ਕੇ ਇਸ ਤਰ੍ਹਾਂ ਮੈਨੂੰ ਫੀਲ ਆਂਦਾ ਹੈ ਤੇ ਮੈਂ ਤੁਹਾਡੇ ਸਾਹਮਣੇ ਰੱਖਿਆ ਜੀ। ਬਾਕੀ ਹੁਣ ਖੁੱਲੀ ਵਿਚਾਰ ਆਪਾਂ ਕਰ ਸਕਦੇ ਹਾਂ, ਜੇ ਕਿਸੇ ਨੇ ਅਸਹਿਮਤੀ ਦੱਸਣੀ ਹੈ, ਸਹਿਮਤੀ ਦੱਸਣੀ ਹੈ, ਜ਼ਰੂਰ ਕਰ ਸਕਦੇ ਹਾਂ ਜੀ ਆਪਾਂ ਜੀ। ਹਾਂਜੀ, ਕਿਸੇ ਹੋਰ ਨੇ ਕੁਝ ਦੱਸਣਾ ਤਾਂ ਜ਼ਰੂਰ ਦੱਸੋ ਜੀ।
ਤੇ ਮੋਹ ਕੁਟੁੰਬ, ਮਤਲਬ ਕੁਟੁੰਬ ਦਾ ਪਿਆਰ ਤਾਂ ਨਹੀਂ, ਮਤਲਬ ਮਨ ਚ ਆਉਂਦਾ ਜਿਸ
ਹਾਂ, ਕੁਟੁੰਬ, ਮੋਹ ਕੁਟੁੰਬ, ਹਾਂ ਠੀਕ ਹੈ, ਹਾਂਜੀ ਹਾਂ
ਨਾਲ ਮੋਹ ਕੇ ਗਲਤਾਨ ਹੋ ਕੇ ਵੀ ਇਹ ਨੇ ਸਭ ਆਣਾ ਜਾਣਾ ਹੋਣਾ, ਗੁਰੂ ਕੁਟੁੰਬ ਤਾਂ ਆਉਂਦਾ ਰਹੇਗਾ, ਜਾਂਦਾ ਰਹੇਗਾ।
ਹਾਂ, ਮੋਹ ਠੀਕ ਹੈ, ਬਿਲਕੁਲ ਠੀਕ ਹੈ।
ਤੇ
ਮੋਹ ਦਾ ਮਤਲਬ ਉਹ ਉਹ ਵੀ ਹੋ ਸਕਦਾ, ਠੀਕ ਹੈ ਤੁਹਾਡੀ ਗੱਲ, ਉਹ ਵੀ ਸਹੀ ਸੈਟਲ ਹੋ ਗਿਆ। ਬਾਕੀ ਕਿਸੇ ਹੋਰ ਨੇ ਦੱਸਣਾ ਹੋਵੇ ਤਾਂ ਜ਼ਰੂਰ ਆਪਣਾ ਪੁਆਇੰਟ ਦੱਸ ਦੇਣ ਜੀ। ਗੁਰਚਰਨ ਅੰਕਲ, ਐਕਚੁਅਲੀ ਕਈ ਸਾਰੇ ਦੇ ਮੀਟਿੰਗਸ ਵੀ ਹੋਰ ਹੋਰ ਹੁੰਦੇ ਨਾ, ਉੱਥੇ ਵੀ ਬਿਜ਼ੀ ਹੋ ਜਾਂਦੇ ਸਾਰੇ ਜੀ। ਗੁਰਚਰਨ ਅੰਕਲ, ਗੁਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੋਈ ਪੁਆਇੰਟ ਦੇਣਾ ਜੀ? ਅੱਜ ਪੌੜੀ ਦਾ ਸ਼ਬਦ ਸੀਗਾ, ਛੋਟਾ ਜਿਹਾ ਹੀ ਸੀਗਾ ਜੀ।
ਨਹੀਂ ਜੀ, ਕੁਛ ਨਹੀਂ ਰੱਖਣਾ ਹਾਲੇ ਤਾਂ।
ਅੱਛਾ, ਚਾਰ ਲਾਈਨਾਂ ਜੇ ਤੁਸੀਂ ਕਰ ਦਿਓ ਵਿਆਖਿਆ ਜੇ ਕਰਨੀ ਹੈ ਤਾਂ।
ਵਿਆਖਿਆ ਦੇ ਵਿੱਚ ਕੁਛ ਹੈ।
ਮੈਨੂੰ ਜਿੰਨੀ ਕੁ ਬੁੱਧੀ ਸੀ ਮੈਂ ਕਰਤੀ। ਤੁਸੀਂ ਸੁਣੀ ਸੀ ਕਿ ਨਹੀਂ? ਆ ਗਏ ਸੀ ਕਿ ਲੇਟ ਆਏ ਹੋ?
ਨਹੀਂ, ਮੈਂ ਬਾਅਦ ਚ ਆਇਆ।
ਅੱਛਾ ਅੱਛਾ ਅੱਛਾ, ਠੀਕ ਹੈ। ਮੈਂ ਤਾਂ ਉਸੇ ਟੋਨ 'ਚ ਰੱਖੀ ਸੀ ਜੀ ਸਾਰੀ ਨਾ, ਵੀ ਇਹ ਸਾਨੂੰ ਸੁਧਾਰਨ ਵਾਸਤੇ ਲਿਖੀ ਹੈ, ਅਸੀਂ ਸੁਧਰ ਜਾਈਏ। ਸੋ ਠੀਕ ਹੈ ਜੀ, ਫਿਰ ਇੱਥੇ ਸਮਾਪਤ ਕਰਦੇ ਹਾਂ ਅੱਜ ਦਾ। ਜੇ ਕੋਈ ਹੋਰ ਕਿਸੇ ਦਾ ਕੋਈ ਪੁਆਇੰਟ ਨਹੀਂ ਹੈਗਾ ਤਾਂ
ਦੋ ਬਿਨ ਹੋਰ।
ਲਗਾਵਾਂ ਜੀ? ਰਘਵੀਰ ਜੀ, ਤੁਸੀਂ ਕਰ ਰਹੇ ਹੋ?
ਨਹੀਂ ਜੀ, ਬਸ ਮੇਰੀ ਇੱਕ ਅੱਧਾ ਡਾਊਟ ਸੀ, ਬਸ ਉਹ ਇਸ ਕਰ ਲਿਆ।
ਅੱਛਾ ਅੱਛਾ, ਉਹ ਮੋਹ ਮੋਹ ਵਾਲਾ ਨਾ?
ਮੋਹ। ਹਾਂਜੀ।
ਓਕੇ ਓਕੇ ਓਕੇ, ਠੀਕ ਹੈ ਜੀ। ਮੈਂ ਇੱਕ ਮਿੰਟ ਰਿਕਾਰਡਿੰਗ ਸਟਾਪ ਕਰਦਾ, ਫਿਰ ਆਪਾਂ ਗੱਲਬਾਤ ਕਰ ਲੈਂਦੇ ਹਾਂ ਜੀ। ਸਾਰੇ ਵੀਰ ਭੈਣ ਜਿਹੜੇ ਵੀ ਜੁੜੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਜੀ। ਅੱਜ ਪੌੜੀ ਦਾ ਸੀਗਾ ਤੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਜੀ ਅਸੀਂ ਦੋਨਾਂ ਭਰਾਵਾਂ ਨੇ ਮਿਲ ਕੇ, ਤੇ ਜਿੰਨੀ ਕੁ ਸਾਨੂੰ ਸਮਝ ਸੀ ਉਨੀ ਕੁ ਆਪਾਂ ਸਾਂਝ ਕਰ ਲਈ ਹੈ ਜੀ। ਬਾਕੀ ਅਹ, ਸਾਰੇ ਜਿਹੜੇ ਵੀ ਵੀਰ ਭੈਣ ਜੁੜੇ ਨੇ, ਸਾਰਿਆਂ ਦਾ ਧੰਨਵਾਦ। ਉਹ ਬੇਨਤੀ ਹੱਥ ਜੋੜ ਕੇ ਬਾਰ-ਬਾਰ, ਤੁਸੀਂ ਥੋੜਾ ਜਿਹਾ ਟਾਈਮ ਤੇ ਆਇਆ ਕਰੋ ਤਾਂ ਕਿ ਜਿਹੜਾ ਕੋਈ ਡਿਸਕਸ਼ਨ ਹੈ ਉਹ ਵੱਧੋ ਵੱਧ ਅਸੀਂ ਸਾਰਿਆਂ ਦਾ ਓਪੀਨੀਅਨ, ਸਾਰਿਆਂ ਦੀ ਥਾਟਸ ਲੈ ਕੇ, ਸੌਰੀ, ਸਾਰਿਆਂ ਦਾ ਪੱਖ ਲੈ ਕੇ ਅਸੀਂ ਲਾਭ ਲੈ ਸਕੀਏ, ਇੱਕ ਦੂਜੇ ਦਾ ਹੋਰ ਫ- ਸਾਨੂੰ ਲਾਭ ਮਿਲਦਾ ਉਹ ਅਸੀਂ ਜ਼ਰੂਰ ਕਰ ਸਕੀਏ। ਤੋ ਸਾਰੇ ਵੀਰ ਭੈਣ ਜਿਹਨੇ ਜੁੜੇ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।